ਆ ਸਾਡਾ ਜੀ ਕੱਟਾ ਹੈ, ਪਿਓਰ ਨੀਲੀ ਰਾਵੀ। ਇਹਦਾ ਇੱਕ ਵਛੜੀ ਨੇ ਸਿੰਗ ਖਰਾਬ ਕਰਤਾ ਸੀ, ਐਸ ਵੱਛੀ ਨੇ ਕੁੰਡਾ ਅੜ ਗਿਆ, ਇਹਦਾ ਇੱਕ ਸਿੰਗ ਤੋੜਤਾ ਜੀ। ਤੇ ਪਿਓਰ ਇੱਕ ਨੰਬਰ ਕੱਟਾ ਇਹ ਜੀ ਨੀਲੀ ਰਾਵੀ ਦਾ। ਇਹਦੀ ਮਾਂ ਜਿਹੜੀ ਮਾਂ ਬਹੁਤ ਚੰਗੀ, ਹੱਥ ਮੋੜਾਂ ਵਾਲੇ ਲੈ ਗਏ ਸੀਗੇ ਡੈਰੀ ਵਾਲੇ, ਤੇ ਉਹਨਾਂ ਨਾਲ ਅਸੀਂ ਗੱਲ ਕਰੀ ਸੀ। ਉਦੋਂ ਉਹਨੇ ਉਹ ਕੱਟਾ ਪਰਲੇ ਪਾਸੇ ਕੱਟਾ ਦਿੱਤਾ ਸੀ ਉਹਦਾ, ਬਈ ਜਿਹਨੇ ਵੀਹ ਕਿਲੋ ਉੱਨੀ ਕਿਲੋ ਦੁੱਧ ਦਿੱਤਾ ਤਾਂ ਮੈਂ ਰੱਖੂੰਗਾ, ਤੇ ਨਹੀਂ ਮੈਂ ਕੱਟਾ ਕੁੱਟਾ ਤੁਹਾਡਾ ਮੋੜਦਾ ਨਹੀਂ। ਉਹਨੇ ਸਾਨੂੰ ਮੋੜਨ ਵਾਲੇ ਨੇ ਵਿਚਾਰੇ ਨੇ ਆਹ ਕੱਟਾ ਵੀ ਉਹੀ ਮੋੜਤਾ ਬਿਨਾਂ ਪੈਸਿਆਂ ਤੋਂ। ਹੈ ਤਾਂ ਇਹ ਵੀ ਟੀਕਾ ਬਹੁਤ ਚੰਗਾ ਲਵਾਇਆ ਸੀ ਇਹਦੇ ਅਸੀਂ, ਇਹਦੀ ਮਾਂ ਦੇ। ਜਿੰਨੀ ਚੰਗੀ ਕਹਦੇ ਉਨੀ ਚੰਗੀ ਤੇ ਉਨਾ ਹੀ ਚੰਗੇ ਗਾਹਾਂ ਕੱਟੇ ਐ। ਇਹ ਥੋੜ੍ਹਾ ਜਿਹਾ ਹੋਰ ਹਿਸਾਬ 'ਚ ਹੈ ਕੱਟਾ, ਤੇ ਉਹ ਕੱਟਾ ਜਿਹੜਾ ਸਾਡਾ ਪਿਓਰ 'ਚ ਹੈ। ਅਸੀਂ ਮੋੜਾਂ ਵਾਲੇ ਸਾਨੂੰ ਦੇ ਕੇ ਸੀ ਵਿਚਾਰੇ ਆਂਹਦੇ ਵੀ ਲਓ ਭਾਈ ਤੁਹਾਡਾ ਕੱਟਾ। ਅਸੀਂ ਉਹਨੂੰ ਆਖਿਆ ਵੀ ਕੱਟਾ ਅਸੀਂ ਵਾਪਸ ਲਵਾਂਗੇ ਭਾਈ। ਉਹਨੇ ਸਾਨੂੰ ਕੱਟਾ ਦੇ ਦਿੱਤਾ ਤੇ ਮਾਂ ਇਹਦੀ ਬਹੁਤ ਚੰਗੀ ਸੀ, ਜਿੰਨੀ ਚੰਗੀ ਕਹਦੇ ਉਨੀ ਦੁੱਧ ਤੋਂ। ਤੇ ਮੈਂ ਵਿਚਾਰੀ ਉਹ ਕੱਟਿਆਂ ਵਾਲਿਆਂ ਤੋਂ ਲਈ ਸੀ, ਕੱਟਿਆਂ ਵਾਲਿਆਂ ਤੋਂ, ਕੱਟਿਆਂ ਵਾਲਿਆਂ ਕੋਲ ਲਈ ਲਈ ਜਾਵੇ ਉਹ। ਤੇ ਮੈਂ ਭੰਗੂ ਖੜਾ ਸੀ, ਮੈਂ ਆਖਿਆ ਵੀ ਆਹ ਕਹਿੰਦੇ ਯਾਰ ਕਿ ਤੇਰੇ ਪਿੰਡੋਂ ਲੈ ਕੇ ਆਏ ਆ। ਮੈਂ ਕੀ ਤੋਂ? ਕਿ ਤੇਰੇ ਭਾਈ ਤੋਂ। ਮੈਂ ਕਿਹਾ ਅੱਛਾ, ਮੇਰੇ ਭਾਈ ਤੋਂ ਲੈ ਕੇ ਆਇਆ। ਤੇ ਇਹ ਪਿੱਛੋਂ ਨਾ ਪੰਜਾਬ ਚੋਂ ਫਿਰੋਜ਼ਪੁਰ ਤੋਂ ਆਈ ਸੀ ਕਿਸੇ ਕੋਲੇ ਅੱਗੇ ਦੀ ਗਾਹਾਂ, ਉਹਦੇ ਮਗਰ ਕੱਟੀ ਸੀ, ਉਹਦੇ ਮਗਰ ਕੱਟੀ ਸੀ। ਤੇ ਮੈਂ ਲਿਆਇਆ, ਮੇਰੇ ਕੋਲੇ ਸੂਈ ਉਹ ਘੱਟੋ ਘੱਟ ਵੀ ਛੇ ਸੂਏ। ਇੰਨੀ ਚੰਗੀ ਮੈਂਹ ਸ਼ਾਇਦ ਪਰਮਾਤਮਾ ਹਰ ਇੱਕ ਨੂੰ ਦੇਵੇ, ਨਹੀਂ ਮਿਲਦੀ ਜਿੰਨੀ ਚੰਗੀ ਇਹਦੀ ਮਾਂ ਸੀ। ਤੇ ਅੱਜ ਮੰਨ ਲਾ ਕੱਟੇ ਦਾ ਸਿੰਗ ਟੁੱਟਦਾ ਤੇ ਕੱਟੇ ਦਾ ਕੋਈ ਮੁੱਲ ਨਹੀਂ ਸੀਗਾ ਜੀ। ਪਿਓਰ ਮਤਲਬ ਇੱਕ ਨੰਬਰ ਨੀਲੀ ਰਾਵੀ ਚ ਆਉਂਦਾ ਇਹ ਪਿਓਰ ਜਮਾ। ਕਿਉਂ ਸਿੰਗ ਖਰਾਬ ਕਰਤਾ ਵਛੜੀ ਨੇ, ਇਹਦਾ ਕੋਲ ਹੀ ਬੰਨ੍ਹਿਆ ਸੀ, ਇਹਦੇ ਸਿੰਗ 'ਚ ਕੁੰਡਾ ਵੱਧ ਕੁੰਡਾ ਪੈ ਗਿਆ। ਕੁੰਡਾ ਪੈਣ ਦੇ ਕਾਰਨ ਉਹ ਵਛੜੀ ਖੜੀ ਮਗਰ ਉਹਨੇ ਸਿੰਗ ਫਿਰ ਇਹਦਾ ਮਸਾਂ ਹੀ ਵਿਚਾਰੇ ਦਾ ਸਿਰ ਵੀ ਮਸਾਂ ਠੀਕ ਕੀਤਾ, ਡਾਕਟਰਾਂ ਨੂੰ ਡੂਢ ਮਹੀਨਾ ਪੱਟੀਆਂ ਪੁੱਟੀਆਂ ਕਰਕੇ ਬਹਾਲ ਕਰਿਆ। ਇਹ ਹੈ ਜੀ ਸਾਡੀ ਨੀਲੀ ਰਾਵੀ ਦਾ ਕੱਟਾ ਤੇ ਨੀਲੀ ਰਾਵੀ ਇਹਦੀ ਮਾਂ ਸੀ ਪਿਓਰ। ਇੰਨਾ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।